ਲੋ ਜੀ, ਆਪਾਂ ਹੁਣ ਵਲੌਗ ਚਾਲੂ ਕਰ ਰਹੇ ਹਾਂ, ਦਰਿਆਵਾਂ ਦਾ ਟੁੱਟਿਆ ਬੰਨ। ਸਾਡੇ ਨਾਲ ਜੁੜੇ ਹੋਏ ਨੇ ਗੁਰਜੀਤ ਸਿੰਘ ਜੀ ਜਲਵਾ, ਇਹ ਕੁਝ ਆਪਣੇ ਵਿਚਾਰ ਸਾਂਝੇ ਕਰਨਗੇ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ? ਜਿੱਦਾਂ ਕਿ ਆਪਾਂ ਤੁਹਾਨੂੰ ਪੰਜਾਬ ਦੇ ਗੁਰਦਾਸਪੁਰ ਦਾ ਹਾਲ ਸੁਣਾਈਏ, ਬਹੁਤ ਹੀ ਜ਼ਿਆਦਾ ਮਾੜਾ ਹਾਲ ਹੋ ਚੁੱਕਿਆ ਹੈ। 88 ਦੇ ਹੜ੍ਹ ਦੀਆਂ ਆਪਾਂ ਗੱਲਾਂ ਸੁਣਦੇ ਸੀ ਕਿ ਆਪਾਂ ਸੋਚਦੇ ਕਿ 88 ਕਿੰਨਾ ਕੁ ਪਾਣੀ ਆ ਗਿਆ, ਉਹ ਅੱਜ ਪਤਾ ਲੱਗ ਰਿਹਾ ਸਾਨੂੰ ਕਿ ਹਾਂ ਵਾਕਿਆ ਯਾਰ 88 ਦਾ ਹੜ੍ਹ ਕਹਿੰਦੇ ਐਤਕੀਂ ਉਹਦੇ ਨਾਲੋਂ ਵੀ ਪਾਣੀ ਜ਼ਿਆਦਾ ਆਇਆ। ਆਹ ਦੇਖੋ ਜੀ, ਆਪਣੇ ਜੋ ਬਾਰਡਰ ਏਰੀਆ ਇੱਥੋਂ 15 ਕਿਲੋਮੀਟਰ ਦੂਰ ਆ, ਗੁਰਦਾਸਪੁਰ ਸ਼ਹਿਰ ਤੋਂ 15 ਕਿਲੋਮੀਟਰ ਦੂਰ ਚ ਪੈਣਾ, 15 ਮੀਟਰ ਆਪਣੇ ਗੁਰਦਾਸਪੁਰ ਦੇ ਵਿੱਚ ਪਾਣੀ ਵੜ ਚੁੱਕਿਆ, ਇੱਥੋਂ ਤੱਕ ਆ ਗਿਆ, ਇੱਥੇ ਵੀ 4-4 ਫੁੱਟ ਪਾਣੀ ਹੋਣਾ।
ਤੁਸੀਂ ਚੈੱਕ ਕਰ ਸਕਦੇ ਹੋ ਜੀ ਪਾਣੀ ਦਾ ਲੈਵਲ ਤੇ ਫਸਲਾਂ ਡੁੱਬੀਆਂ ਹੋਈਆਂ ਨੇ ਪਾਣੀ ਦੇ ਵਿੱਚ।
ਫਸਲਾਂ ਬਹੁਤ ਜ਼ਿਆਦਾ ਡੁੱਬੀਆਂ ਹੋਈਆਂ ਨੇ, ਪਲੱਸ ਲੋਕਾਂ ਦੇ ਡੇਰੇ ਆ, ਜਿੱਦਾਂ ਉਹ ਸਾਹਮਣੇ ਡੇਰੇ ਦੇਖੋ ਤੁਸੀਂ ਜੀ, ਡੇਰੇ ਪੂਰੇ ਡੁੱਬੇ ਹੋਏ ਨੇ ਤੇ ਬਹੁਤ ਜ਼ਿਆਦਾ ਨੁਕਸਾਨ ਹੋਣਾ ਹੈ। ਜਿੱਦਾਂ ਕਿ ਹਰ ਘਰਾਂ ਦੇ ਘਰਾਂ ਨੂੰ ਤਰੇਲਾਂ ਆ ਜਾਣੀਆਂ, ਘਰ ਡਿੱਗ ਜਾਣੇ ਆ, ਕਈਆਂ ਦੇ ਘਰ ਡਿੱਗ ਚੁੱਕੇ ਨੇ। ਤੇ ਜਿੱਦਾਂ ਗੁੱਜਰਾਂ ਦੇ ਘਰ ਵੀ ਪੂਰੇ ਪੂਰੇ ਡੁੱਬੇ ਪਏ ਨੇ ਤੇ ਉਹ ਵਿਚਾਰਿਆਂ ਨੇ ਵੀ ਆਪਣੇ ਡੰਗਰ ਪਸ਼ੂ ਬੇਜ਼ਬਾਨੀ ਅੱਗੇ ਰਾਤੋਂ ਰਾਤ ਚੁੱਕ ਕੇ ਵਿਚਾਰਿਆਂ ਨੇ ਕਿਤੇ ਖੜੇ ਗਏ, ਅੱਗੇ ਪਿੱਛੇ ਖੜੇ ਨੇ। ਆਹ ਦੇਖੋ ਵੀ ਇੱਥੇ ਜਿੱਦਾਂ ਲੋਕੀ ਕਈ ਮੱਛੀਆਂ ਵੀ ਫੜਦੇ ਪਏ ਨੇ ਲੋਕੀ।
ਜੀ, ਜਿੱਦਾਂ ਪਾਣੀ ਦੇ ਜ਼ਿਆਦਾ ਹੋਣ ਕਾਰਨ।
ਇੱਥੇ ਲਾਗੇ ਡਾਲਾ ਫਾਰਮ ਲਾਗੇ ਹੋਣ ਦੇ ਕਾਰਨ ਉਹਦੀ ਜਿੰਨੀ ਮੱਛੀ ਹੈਗੀ ਸਾਰੀ ਇੱਧਰ ਨੂੰ ਆ ਗਈ ਆ ਤੇ ਲੋਕੀ ਮੱਛੀਆਂ ਵੀ ਫੜ ਰਹੇ ਨੇ ਨਾਲ ਨਾਲ। ਜਿਹੜਾ ਕਿਸੇ ਨੂੰ ਕੋਈ ਫਾਇਦਾ ਮਿਲਦਾ, ਆਪਣਾ ਫਾਇਦਾ ਲਈ ਜਾਣ ਡਿਆ ਪਾਣੀ ਦਾ। ਪਲੱਸ ਆਹ ਕਿਰਨ ਹੈਗੀ ਆ, ਇਹ 'ਚ ਆਪਾਂ ਕਿਤੇ ਪਾਣੀ ਨਹੀਂ ਦੇਖਿਆ। ਇਹ ਵੀ ਪੁਲ ਪੂਰੀਆਂ, ਪੁਲ ਦੇ ਨਾਲ, ਪੁਲ ਦੇ ਥੱਲੋਂ ਦੀ, ਪੁਲ ਦੇ ਉੱਤੋਂ ਦੀ ਪਾਣੀ ਲੰਘਣ ਡਿਆ, ਇੰਨਾ ਜ਼ਿਆਦਾ ਪਾਣੀ ਹੈਗਾ ਜੀ। ਤੇ ਆਹ ਤੁਹਾਡੇ ਨਾਲ ਗੱਲ ਕਰੇਗਾ ਛੋਟਾ ਬ੍ਰਦਰ।
ਹੈਗਾ ਉਹਨਾਂ ਕੋਲ। ਲੋ ਜੀ, ਹੁਣ ਆਪਾਂ ਗੱਲ ਕਰਦੇ ਹਾਂ ਜੋਬਨ ਜਲਵਾ ਜੀ ਦੇ ਨਾਲ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜੋਬਨ ਜਲਵਾ। ਜੋ ਕਿ ਗੱਲ ਅਸੀਂ ਕਰਦੇ ਆ ਰਹੇ ਹਾਂ ਵੀ ਗੁਰਦਾਸਪੁਰ ਤੋਂ ਲੈ ਕੇ ਜਿਹੜਾ ਸਾਡਾ ਬਾਰਡਰ ਏਰੀਆ ਵਾ, ਜਿੱਥੇ ਤਾਰ ਸਾਡੀ, ਉਹ ਆਪਣੇ ਵੀ ਤਕਰੀਬਨ ਕੀ ਕੋਈ 15 ਕਿਲੋਮੀਟਰ ਵਾ ਤੇ 10 ਕਿਲੋਮੀਟਰ ਦੀ ਰੇਂਜ ਦੇ ਵਿੱਚ ਪਾਣੀ ਆ ਚੁੱਕਿਆ ਵਾ।
ਉਹ ਬੇਰੀ, 15।
ਪਿੰਡ ਆਲੇ ਚੱਕ ਤੱਕ ਪਾਣੀ ਆ ਗਿਆ ਵਾ ਤੇ ਕਾਫੀ ਲੋਕਾਂ ਦਾ ਨੁਕਸਾਨ ਹੋਇਆ ਵਾ।
ਸ਼ਹਿਰ ਤੋਂ 2-3 ਕਿਲੋਮੀਟਰ ਦੂਰ ਆ।
ਤੇ ਨਹੀਂ, ਤੇਰਾ ਬੋਲਣਾ ਜ਼ਰੂਰੀ ਸੀ? ਮੈਂ ਬੋਲ ਰਿਹਾ ਨਾ। ਤੇ ਵੀ ਮੈਂ ਪਿੱਛੋਂ ਵੇਖ ਕੇ ਆਇਆ ਵਾਂ, ਸਾਡੇ ਗੁਰਦਾਸਪੁਰ ਦੇ ਵਿੱਚ ਵੀ ਜਿੰਨੇ ਵੀ ਇੱਥੋਂ ਮੁਰਗਾ ਸਪਲਾਈ ਹੁੰਦੇ ਨੇ, ਪਿੱਛੇ ਸਾਰੀਆਂ ਸ਼ੈੱਡਾਂ ਨੇ ਜਿਹੜੀਆਂ ਦਰਾਂਗਲੇ ਦੇ ਵਿੱਚ ਪੈਂਦੀਆਂ ਨੇ, ਘੱਟ ਤੋਂ ਘੱਟ ਨਹੀਂ ਤੇ 100 ਦੇ ਕਰੀਬ ਜਿਹੜੀਆਂ ਨੇ ਇੱਥੇ ਸ਼ੈੱਡਾਂ ਪਈਆਂ ਨੇ। ਉਹ ਜਿਹੜੇ ਸ਼ੈੱਡਾਂ ਪਈਆਂ ਨੇ, ਕੁਝ ਕਈਆਂ ਨੇ ਆਪਣਾ ਪਾਇਆ ਮਾਲ, ਕਈਆਂ ਨੇ ਕੰਪਨੀ ਦਾ ਪਾਇਆ ਵਾ। ਤੇ ਜਿਹੜਾ ਵੀ ਉੱਥੇ ਪਾਣੀ ਦਾ ਲੈਵਲ ਕਾਫੀ 7 ਤੋਂ 8 ਫੁੱਟ ਵੱਧ ਗਿਆ ਵਾ। ਤੇ ਉਹ ਕਾਫੀ ਜਿਹੜੇ ਆ ਉਹਨਾਂ ਦੀਆਂ ਵਿਚਾਰਿਆਂ ਦੀ ਫੀਡਾਂ ਸੀ ਵਿੱਚ ਆਪਣੇ ਕੁਛ ਉਹਨਾਂ ਦੇ ਮੁਰਗੇ ਸੀ ਜਿਹੜੇ ਸਾਰੇ ਮਰ ਗਏ ਨੇ।
ਤੇ ਇਸ ਕਰਕੇ ਬੜਾ ਨੁਕਸਾਨ ਹੁੰਦਾ ਵਾ ਬੜੇ ਤਰੀਕੇ ਨਾਲ ਵੀ ਉਹ ਜੋ ਵੀ ਸਿਸਟਮ ਹੁੰਦਾ ਉਹਨਾਂ ਦਾ।
ਹੁਣ ਵੈਸੇ ਪਰਮਾਤਮਾ ਨੇ
ਇਹ ਬੜਾ ਮਾੜਾ ਗੱਲ ਵਾ, ਜਿਹੜਾ ਪਾਣੀ ਦਾ ਲੈਵਲ ਵੱਧਦਾ ਜਾਣ ਡਿਆ ਵਾ।
ਉਹਦੇ ਨਾਲ ਲੈਵਲ ਘਟ
ਪਾਣੀ ਪਿੱਛੇ ਹੋਰ ਜ਼ਿਆਦਾ ਉਹਨਾਂ ਨੇ ਛੱਡ ਦਿੱਤਾ ਕਹਿਣ ਡੇ ਆ, ਤੇ ਪਾਣੀ ਦਾ ਲੈਵਲ ਦਿਨੋਂ ਦਿਨ ਕਹਿੰਦੇ ਵਧੇਗਾ, ਹਜੇ ਘਟਣ ਦੀ ਕੋਈ ਸੰਭਾਵਨਾ ਨਹੀਂ ਹੈਗੀ। ਤੇ ਬਾਕੀ ਦੇਖ ਰਹੇ ਆ ਆਪਾਂ ਵੀ ਜਿਹੜਾ ਪਿੰਡ ਹੈਗਾ ਦਿਓਲੀ ਪਿੰਡ ਹਜੇ ਬਚਿਆ ਵਾ, ਇੱਧਰ ਪਾਣੀ ਨਹੀਂ ਆਇਆ।
ਨਹੀਂ, ਦਿਓਲਾ ਪਿੰਡਾਂ 'ਚ ਪਾਣੀ ਆ ਗਿਆ ਭਾਜੀ।
ਤੇ ਅਸੀਂ ਦਿਓਲੀ ਪਿੰਡ ਦਾ ਸਰਵੇ ਕਰਾਂਗੇ।
ਥੋੜਾ ਆਇਆ ਵਾ।
ਭਾਜੀ, ਗੱਡੀ ਥੋੜਾ ਨੂੰ ਮੋੜ ਲਓ। ਭਾਜੀ, ਗੱਡੀ ਮੋੜ ਲਓ। ਬਾਕੀ ਸਾਡੀ ਫੌਜ ਜਿਹੜੀ ਆ, ਸਾਡੀ ਪੂਰੀ ਸਪੋਰਟ ਦੇ ਵਿੱਚ ਵਾ। BSF ਬੜੀ ਹੈਲਪ ਕਰਨ ਡਈ ਆ ਤੇ ਭਗਵੰਤ ਮਾਨ ਸਾਹਿਬ ਆਏ ਸੀ, ਉੱਤੋਂ ਉੱਤੋਂ ਗੇੜਾ ਲਾ ਕੇ ਚਲ ਗਏ ਨੇ।
ਨਹੀਂ ਨਹੀਂ, ਗੇੜਾ ਲਾ ਕੇ ਨਹੀਂ ਗਏ, ਉਹ ਬੜਾ
ਉਹ ਬੇੜੀਆਂ ਵੀ ਭਾਜੀ ਆ ਗਈਆਂ ਨੇ, ਉਹ ਵੇਖੋ।
ਕਿੱਥੇ ਆ?
ਉਹ ਵੇਖੋ।
ਬੇੜੀਆਂ ਵੀ ਆਈਆਂ ਹੋਈਆਂ ਨੇ।
ਵੀ ਜਿਹੜੀ BSF ਆ ਨਾ, ਉਹਨਾਂ ਦਾ ਤੇ ਅਸੀਂ ਹੱਥ ਜੋੜ ਕੇ ਧੰਨਵਾਦ ਕਰਨਾ ਚਾਹੁੰਦੇ ਆ ਜੀ, ਬਹੁਤ ਸਹਿਯੋਗ ਦੇਣ ਡੇ ਨੇ ਉਹ। ਪਰ ਬਾਕੀ ਦੁੱਖ ਲੱਗਿਆ ਵਾ ਜੀ, ਇਹ ਪਿੰਡਾਂ ਦੇ ਵਿੱਚੋਂ ਨਿਕਲ ਕੇ ਮੁੰਡੇ ਅਮਰੀਕਾ ਗਏ ਸੀ ਵਿਚਾਰੇ, ਉਹਨਾਂ ਨੇ ਆਪਣੇ ਘਰਾਂ ਨੂੰ ਪੈਸੇ ਪਾਏ, ਜਿੰਨੇ ਪੈਸੇ ਬਣਾਏ ਸੀ ਉਹਨਾਂ ਨੇ ਕੋਠੀਆਂ ਤੇ ਲਾਤੇ, ਤੇ ਕੋਠੀਆਂ ਦਾ ਵੀ ਹੁਣ ਜਿਹੜਾ ਵੀ ਨੁਕਸਾਨ ਹੀ ਆ ਵੀ ਤੁਹਾਨੂੰ ਪਤਾ ਅੱਜ ਕੱਲ੍ਹ ਝੱਟ ਨੀਹਾਂ ਬਹਿ ਜਾਂਦੀਆਂ ਨੇ। ਤੇ ਆਹ ਵੇਖੋ, ਸਫੈਦੇ ਸਫੂਦੇ ਵੀ ਕਾਫੀ ਡਿੱਗੇ ਨੇ ਮੀਂਹ ਕਾਰਨ। ਭੈਣ ਚੋ, ਕੋਲ ਚੀਜ਼ ਤੇ ਬੜੀ ਤਗੜੀ ਹੈ ਤੇ ਇਹਦਾ ਇੰਜਨ ਤੇ ਅਸੀਂ ਬਣਾਇਆ ਸੀ ਪਰ।
ਦੇਖੋ ਜੀ, ਹੈਲਡਰ ਆ ਵੇਖੋ ਕਿੱਡਾ ਤਗੜਾ, ਸਫੇਦੇ ਦਾ ਮੋਸਾ ਪੂਰਾ ਚੁੱਕ ਕੇ ਲੈ ਜਾਣਾ ਨਾ।
ਹੈਲਡਰ।
ਮੈਂ ਪਾਵਰ ਦੇਖੋ ਨਾ, ਅੱਜ ਕੱਲ੍ਹ ਮਸ਼ੀਨੀ ਯੁੱਗ ਆ ਗਿਆ ਜੀ, ਨਹੀਂ ਤੇ ਪਹਿਲੇ ਕਿੱਥੇ ਆਰੀ ਦੇ ਨਾਲ ਕੱਢਦੇ ਰਹੇ ਆ, ਵੱਡੇ ਵੱਡੇ ਆਰੇ ਨਾਲ ਇੱਕ ਬੰਦਾ ਉੱਧਰ ਲੱਗਣਾ ਤੇ ਇੱਕ ਉੱਧਰ ਲੱਗਣਾ। ਆਹ ਮਿੰਟ ਤੋਂ ਪਹਿਲੇ ਐ ਮੋਸਾ ਵੱਡੇ ਤੋਂ ਵੱਡਾ ਕੱਢ ਕੇ ਗਾਂਹ ਮਾਰਦੇ ਨੇ।
ਹੁਣ ਤਾਂ ਜੀ ਮਿੰਟਾਂ ਦਾ ਕੰਮ ਸਕਿੰਟਾਂ 'ਚ ਹੁੰਦਾ ਜੀ।
ਏਦਾਂ ਹੀ ਸਾਡੇ ਕੱਲ ਹਰਦਰਸ਼ਨੀ ਚੌਂਕ 'ਚ ਵੀ ਸਫੇਦਾ ਡਿੱਗ ਗਿਆ ਸੀ, ਉਹਨੇ ਬਿਜਲੀ ਦੀਆਂ ਤਾਰਾਂ ਦਾ ਕਾਫੀ ਨੁਕਸਾਨ ਕੀਤਾ ਸੀ ਔਰ ਪੋਲ ਵੀ ਡਿੱਗ ਗਏ ਸੀ। ਦੇਖੋ ਜੀ, ਕਹਿੰਦੇ ਨਾ ਪਾਣੀ ਸਭ ਤੋਂ ਮਾੜਾ ਹੈ।
ਪਾਣੀ ਅੱਗੇ ਕਿਸੇ ਦਾ ਜ਼ੋਰ ਨਹੀਂ ਜੀ।
ਅੱਗ ਅੱਗੇ ਜ਼ੋਰ ਹੈਗਾ, ਪਾਣੀ ਅੱਗੇ।
ਕੁਦਰਤ ਇੱਕ ਹਵਾ, ਅੱਗ ਦੇ ਅੱਗੇ ਚਲੋ ਜ਼ੋਰ ਚੱਲ ਜਾਂਦਾ ਪਾਣੀ ਦਾ।